ਛੱਬੀ ਭਾਦੋਂ, ਦਸ ਸਤੰਬਰ ਬਰਾ ਵੀਹ ਸੌ ਪੱਚੀ, ਬੁੱਧਵਾਰ ਦਾ ਦਿਨ, ਸਮਾਂ ਸਵੇਰੇ ਸੱਤ ਵੱਜ ਕੇ ਪੈਂਤੀ ਮਿੰਟਾਂ ਦਾ ਹੋ ਚੁੱਕਿਆ। ਤੇ ਇਸ ਵੇਲੇ ਤੁਸੀਂ ਇਹ ਜਿਹੜਾ ਨਜ਼ਾਰਾ ਦੇਖ ਰਹੇ ਹੋ, ਇਹ ਆ ਭਾਈ ਸਿਆਚਨ ਬੇਸ ਕੈਂਪ ਦਾ। ਉਹ ਸਾਹਮਣੇ ਤੋਂ ਸਿਆਚਨ ਗਲੇਸ਼ੀਅਰ ਸ਼ੁਰੂ ਹੁੰਦਾ ਤੇ ਅੱਗੇ ਜਾਂਦੇ ਆ, ਗੱਲਬਾਤ ਦੇਖਦੇ ਆ। ਖੈਰ, ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਲਦਾਖ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਸਵਾਗਤ ਆ ਬਈ ਤੁਹਾਡਾ ਸਾਰਿਆਂ ਦਾ। ਤੇ ਆ ਥੱਲੇ ਵਗਦੀ ਹੋਏ ਝਰਨੇ ਜੇ ਤੋਂ ਆ ਪਾਣੀ, ਇੱਥੋਂ ਬੋਤਲ ਭਰ ਲਈ, ਨਾਲੇ ਪਾਣੀ ਖਤਮ ਹੋ ਗਿਆ ਸੀ ਰਾਤ ਪੀਣ ਵਾਲਾ, ਤੇ ਨਾਲੇ ਇੱਥੇ ਬੁਰਸ਼ ਕਰ ਗਏ। ਤੇ ਉਹ ਤਾਹਾਂ ਤੋਂ ਵਹਿੰਦਾ ਇਹ ਬਰਫਾਂ ਖੁਰ ਖੁਰ ਟੀਸੀਆਂ ਤੋਂ ਤਾਜ਼ਾ ਪਾਣੀ ਆਉਂਦਾ ਗਾ। ਤੇ ਉਹ ਸਾਹਮਣੇ ਭਾਈ ਉਹ ਗਲੇਸ਼ੀਅਰ ਆ, ਸਿਆਚਨ ਗਲੇਸ਼ੀਅਰ ਇੱਥੋਂ ਸ਼ੁਰੂ ਹੁੰਦਾ। ਕੱਲ ਆਪਾਂ ਇੱਥੇ ਪਹੁੰਚ ਕੇ ਇੱਥੇ ਰਹੇ ਸੀ, ਉਹ ਸਾਹਮਣੇ ਆ ਘਰਾਂ ਜਿਹਾ 'ਚ ਟਿਕਾਣਾ ਕਰਿਆ ਸੀ। ਤੇ ਇੱਥੇ ਚੱਲਦੇ ਆ, ਤੁਹਾਨੂੰ ਆਪਣਾ ਟਿਕਾਣਾ ਵੀ ਦਿਖਾਉਂਦੇ ਆ। ਤੇ ਨਾਲੇ ਸਾਹਮਣੇ ਉਹ ਉੱਥੇ ਅੱਗੇ ਵਾਰ ਮੈਮੋਰੀਅਲ ਬਣਿਆ ਤੇ ਓਪੀ ਬਾਬਾ ਮੰਦਿਰ ਆ, ਤੇ ਅੱਗੇ ਗਲੇਸ਼ੀਅਰ ਵਾਲੇ ਪਾਸੇ ਨੂੰ ਮਾੜੀ ਮੋਟੀ ਝਾਤ ਮਾਰ ਕੇ ਆਉਨੇ ਆ ਤੇ ਅੱਜ ਦੇ ਦਿਨ ਦਾ ਮਾਹੌਲ ਤੁਹਾਨੂੰ ਸਾਰਾ ਵਿਖਾਉਂਦੇ ਆ। ਖੈਰ, ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਸਾਫ ਸੁਥਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਉਹ ਸੁਣ ਸਕਦੇ ਹੋ। ਸਬਸਕ੍ਰਾਈਬ ਲਾਜ਼ਮੀ ਕਰ ਲਿਓ ਬਾਈ ਜਿਹਨੇ ਨਹੀਂ ਕਰਿਆ, ਤੇ ਫੋਲੋ ਵੀ ਪੱਕਾ ਹੀ ਕਰ ਲਿਓ ਬਾਈ। ਤੇ ਇਸੇ ਨਾਂ ਤੇ ਆਪਣਾ ਇੰਸਟਾਗ੍ਰਾਮ ਖਾਤਾ ਗਾ, ਉਹ ਵੀ ਭਾਈ ਜ਼ਰੂਰ ਫੋਲੋ ਕਰਿਓ ਤੁਸੀਂ। ਤੇ ਉੱਥੇ ਰੋਜ਼ ਦੀ ਮਾੜੀ ਮੋਟੀ ਅਪਡੇਟ ਆਪਾਂ ਪਾਉਂਦੇ ਰਹਿੰਦੇ ਹਾਂ, ਕੋਈ ਸਟੋਰੀ, ਕੋਈ ਕਦੇ ਭੁੱਲ ਭੁਲੇਖੇ ਰੀਲ ਵੀ ਪਾ ਦਿੰਦੇ ਆਂਗੇ। ਸੋਹਣਾ ਨਜ਼ਾਰਾ। ਤਾਪਮਾਨ ਬਈ ਇੱਥੋਂ ਦਾ ਇਸ ਵੇਲੇ ਜ਼ੀਰੋ ਡਿਗਰੀ ਆ ਹੁਣ, ਤੇ ਰਾਤ ਚਾਰ ਪੰਜ ਡਿਗਰੀ ਘਟਾਓ ਚ ਸੀ, ਪਰ ਪਾਲਾ ਨਹੀਂ ਲੱਗਿਆ। ਇੱਕ ਤਾਂ ਸਲੀਪਿੰਗ ਬੈਗ ਠੀਕ ਆ ਆਪਣੇ ਕੋਲੇ, ਤੇ ਦੂਜਾ ਉਹ ਖੁੱਡੇ ਜਿਹੇ 'ਚ ਵੜ ਕੇ ਪੈ ਗਏ ਸੀ ਉੱਥੇ ਤੰਬੂ ਲਾ ਕੇ। ਤੇ ਐਂ ਪਾਣੀ ਟੱਪਦੇ ਰਹਿੰਦੇ ਆ ਬਈ ਪਹਾੜਾਂ ਵਿੱਚ ਦੀ, ਸੜਕ ਕ੍ਰਾਸ ਕਰਕੇ ਥੱਲੋਂ ਦੀ ਪਰਲੇ ਪਾਸੇ ਟੱਪੀ ਜਾਂਦਾ। ਤਾਜ਼ਾ ਠੰਡਾ ਪਾਣੀ ਪੀਤਾ ਹੋਇਆ ਨੌਜਵਾਨ ਨੇ ਕਹਿੰਦੇ, ਤੇ ਜੀਭ ਵੀ ਸੁੰਨ ਹੋਣ ਵਾਲੀ ਹੋ ਜਾਂਦੀ ਆ। ਉਹ ਸਾਹਮਣੇ ਉੱਥੇ ਘਰ ਜੇ ਬਣੀ ਜਾਂਦੇ ਆ, ਤੇ ਫੌਜੀ ਜਵਾਨ ਕਹਿੰਦੇ ਭਾਈ ਤੂੰ ਉੱਥੇ ਜਾ ਕੇ ਡੇਰਾ ਆ ਲਾ ਸਕਦਾਗਾ। ਤੇ ਉਹ ਜਿਹੜਾ ਸਾਈਕਲ ਵਾਲਾ ਬਾਈ ਕਲਕੱਤੇ ਵਾਲਾ ਸੀਗਾ ਅੰਕਲ, ਉਹ ਨਿਕਲ ਗਿਆ ਸੀਗਾ ਸਵਾ ਕੁ ਸੱਤ ਵਜੇ। ਉਦੋਂ ਬਸ ਮੈਂ ਹਲੇ ਉੱਠੇ ਹੀ ਫਿਰਦਾ ਸੀ। ਸੱਤ ਵਜੇ ਨਿਕਲਿਆ ਵੈਸੇ ਮੈਂ ਰਜਾਈ ਚੋਂ, ਤੇ ਪਹਿਲਾਂ ਅਲਾਰਮ ਲਾਇਆ ਹੋਇਆ ਸੀਗਾ ਪੰਜ ਕੁ ਵਜੇ ਤੇ। ਫਿਰ ਮੈਂ ਕਿਹਾ ਐਡੀ ਸੁਨੇਹਾ ਉੱਠ ਕੇ ਕੀ ਕਰਨਾ ਤੜਕੇ, ਮਨਾ ਪੈ ਜਾ। ਫਿਰ ਦੁਬਾਰੇ ਸੱਤ ਵਜੇ ਤੇ ਅਲਾਰਮ ਲਾ ਕੇ ਪੈ ਗਿਆ ਸੀ। ਨੈੱਟ ਠੀਕ ਆ ਏਅਰਟੈਲ ਦਾ ਉਰੇ, ਫੋਰ ਜੀ ਇੱਥੇ, ਉਹ ਉੱਥੇ ਗਾਹਾਂ ਜੇ ਤਾਂ ਫਾਈਵ ਜੀ ਚੱਲਦਾ ਸੀਗਾ, ਉੱਥੇ ਪਰਾਂ ਟਾਵਰ ਲੱਗਿਆ ਹੋਇਆ। ਇੱਥੇ ਬਸ ਡੰਗ ਲਾਤਾ, ਦੋ ਤਿੰਨ ਡੱਕੇ ਜਿਹੇ ਸੀਗੇ ਰੇਂਜ ਦੇ, ਤਿੰਨੇ ਨਾਲ ਆਪਣਾ ਵਧੀਆ ਸੋਹਣਾ ਸਰ ਗਿਆ।
ਇੱਧਰ ਬਾਈ ਜਿਹੜੀਆਂ ਆਹ ਬਿਲਡਿੰਗਾਂ ਬਣੀ ਜਾਂਦੀਆਂ, ਇਹ ਸਰਕਾਰੀ ਨੇ ਤੇ ਇੱਥੇ ਜਿਹੜੇ ਕੰਮ ਕਰਦੇ ਆ ਮਿੱਤਰ, ਤੇ ਉਹਨਾਂ ਨੇ ਰਾਤ ਆਪਾਂ ਨੂੰ ਰੋਟੀ ਵਾਸਤੇ ਸੱਦਾ ਪੱਤਰ ਦੇਤਾ ਸੀ ਤੇ ਰਾਤ ਦਾ ਖਾਣਾ ਦਾਣਾ ਆਪਣਾ ਇਹਨਾਂ ਕੋਲੇ ਹੋ ਗਿਆ ਸੀ। ਸ਼ੁਕਰੀਆ ਮਿੱਤਰੋ ਤੁਹਾਡਾ। ਅੱਜ ਦਾ ਭਾਈ ਖਾਣਾ ਦਾਣਾ ਇਹਨਾਂ ਮਿੱਤਰਾਂ ਕੋਲੇ ਆਪਾਂ। ਸ਼ੁਕਰੀਆ ਬਾਈ ਜੀ। ਆ ਪਿਆਜ਼ ਲੈ ਲਓ ਬਾਈ ਤੁਸੀਂ, ਮੈਂ ਬਿਲਕੁਲ ਥੋੜਾ ਹੀ ਲਊਂਗਾ। ਇਹ ਲੈ ਲਓ।
ਲੈ ਲਓ ਸਰ, ਹੋਰ ਲੈ ਲਓ।
ਮਿਹਰਬਾਨੀ। ਨਹੀਂ ਨਹੀਂ, ਬਹੁਤ ਹੈ ਯਾਰ ਥੋੜਾ।
ਬਣਾ ਬਣਾ। Hi guys.
ਤੇ ਆ ਬਾਈ ਇੱਥੇ ਮਿੱਤਰ ਆ ਜਿਨ੍ਹਾਂ ਕੋਲੇ ਆਪਾਂ ਇੱਥੇ ਟੈਂਟ ਲਾਏ ਹੋਏ ਆ ਤੇ ਤੁੱਕੀ ਕੱਢ ਰੱਖੀ ਇਹਨਾਂ ਨੇ ਫ੍ਰੀ ਫਾਇਰ ਦੀ। ਤੇ ਉਹ ਉਧਰ ਇੱਕ ਮਿੱਤਰ ਉਹ ਖਾਣਾ ਬਣਾਈ ਜਾਂਦਾ। ਹੈਲੋ ਬਾਈ। ਤੇ ਤੜਕੇ ਦੀ ਚਾਹ ਵਾਸਤੇ ਵੀ ਸੱਦਾ ਪੱਤਰ ਭੇਜਿਆ ਹੋਇਆ ਸੀ ਇਹਨਾਂ ਨੇ ਕਿ ਨੂਣ ਵਾਲੀ ਚਾਹ ਜ਼ਰੂਰ ਪੀਂ ਬਾਈ। ਇਹ ਇੱਥੇ ਹੀ ਇੱਧਰਲੇ ਪਾਸੇ ਰਹਿੰਦੇ ਆ, ਇਹਦੇ ਵਿੱਚ ਹੀ ਆ ਜਿੱਥੇ ਆਹ ਕਾਗਜ਼ ਪੱਤਰ ਲਾ ਕੇ ਬਾਰੀਆਂ ਬੰਦ ਕਰੀਆਂ ਪਈਆਂ। ਤੇ ਇਹਨਾਂ ਕੋਲੇ ਵੀ ਚੱਲਦੇ ਆ ਹੁਣ, ਇਹਨਾਂ ਦਾ ਧੰਨਵਾਦ ਕਰਾਂਗੇ, ਗੱਲਬਾਤ ਮਾੜੀ ਮੋਟੀ ਕਰ ਜਾਂਗੇ ਇਹਨਾਂ ਨਾਲ। ਤੇ ਇਸ ਪਾਸੇ ਇਹ ਕਲਕੱਤੇ ਵਾਲੇ ਵੀਰ ਨੇ, ਉਹਨੇ ਡੇਰੇ ਲਾਏ ਹੋਏ ਸੀ, ਵਗ ਗਿਆ ਉਹ। ਇਹ ਨਵੀਆਂ ਬਣੀਆਂ ਬਿਲਡਿੰਗਾਂ। ਤੇ ਇੱਧਰਲੇ ਪਾਸੇ ਬਾਈ ਆਪਣਾ ਤੰਬੂ ਆ ਤੇ ਨਾਲ ਹੀ ਇੱਥੇ ਸਾਈਕਲ ਖੜਾ ਕਰਤਾ ਸੀ ਉੱਧਰ ਓਲੇ ਕਰਕੇ। ਕਿੱਥੇ ਆ ਬੂਜ਼ਰ ਆ ਪਿਆ ਭਾਈ ਬਿਸਤਰਾ ਬੁਸਤਰਾ ਆਪਣਾ ਸਾਰਾ ਉਵੇਂ ਜੇਕਰ ਖੁੱਲਿਆ। ਕੋਲਮੈਨ ਵਧੀਆ ਸਲੀਪਿੰਗ ਬੈਗ ਆ, ਮੰਮੀ ਸ਼ੇਪ ਸਲੀਪਿੰਗ ਬੈਗ ਕਹਿੰਦੇ ਇਹਨੂੰ। ਥੱਲੋਂ ਭੀੜਾ ਜਿਹਾ ਹੁੰਦਾ ਪੈਰਾਂ ਵਾਲੇ ਪਾਸਿਓਂ, ਉੱਤੋਂ ਥੋੜ੍ਹਾ ਜਿਹਾ ਖੁੱਲ੍ਹਾ ਹੁੰਦਾ ਹੈ ਤੇ ਬੜਾ ਨਗਦਾ ਬਾਈ ਡਿਗਰੀ ਘਟਾਓ ਤੱਕ ਇਹ ਕੰਮ ਕਰ ਜਾਂਦਾ। ਦੁਬਾਰੇ ਦੇਖ ਲੈਂਦੇ ਹਾਂ ਮਾੜਾ ਜਿਹਾ ਢੱਕਣ ਜਿਹਾ ਅੱਜ ਇਹਦਾ ਗੱਲਬਾਤ ਜੀ ਕਿਹੜੇ ਪਾਸੇ ਆ ਮੂੰਹ ਸਿਰ ਆਹ ਕੁਛ ਆ। ਤੇ ਇਹਦੇ 'ਚ ਵੀ ਬਸ ਇੱਥੇ ਵੀ ਗਰਮੀ ਆਉਣ ਵਾਲੀ ਹੋਈ ਰਹੀ ਰਾਤ, ਫਿਰ ਮੈਂ ਇਹਨੂੰ ਖੋਲ੍ਹ ਕੇ ਪਿਆ ਉੱਤੋਂ ਮਾੜਾ ਜਿਹਾ। ਐਮਾਜ਼ੋਨ ਤੋਂ ਮਿਲ ਜਾਂਦਾ ਬਈ ਇਹ। ਬਾਕੀ ਸੌਦਾ ਪੱਤਰ ਲੋਟ ਆ ਸਾਰਾ। ਇਹ ਸਮਾਨ ਬੰਨ੍ਹਦੇ ਆ ਸਾਈਕਲ 'ਤੇ ਧਰਦੇ ਆ ਤੇ ਫਿਰ ਅੱਗੇ ਜਾ ਕੇ ਦੇਖਦੇ ਆ ਕਿਹੋ ਜਿਹਾ ਮਾਹੌਲ ਆ ਸਿਆਚਨ ਗਲੇਸ਼ੀਅਰ ਵਾਲੇ ਪਾਸੇ। ਇੱਕ ਝੋਲਾ ਸਾਈਕਲ 'ਤੇ ਪਿਆ, ਉਹ ਲਾਇਆ ਨਹੀਂ ਸੀ। ਸਾਢੇ ਅੱਠ ਵਜੇ ਸਾਈਕਲ ਰੈਡੀ ਆ ਬਈ ਤੇ ਅੱਗੇ ਚੱਲਦੇ ਆ ਮਾੜਾ ਜਿਹਾ ਗਲੇਸ਼ੀਅਰ ਵਾਲੇ ਪਾਸੇ ਤੇ ਇਹਨਾਂ ਮਿੱਤਰਾਂ ਦਾ ਧੰਨਵਾਦ ਕਰ ਦਈਏ। ਚੰਗਾ ਮਿੱਤਰੋ, ਸਤਿ ਸ੍ਰੀ ਅਕਾਲ ਬਾਈ। ਕਿੱਧਰ ਗਏ ਦੂਜੇ ਜਵਾਨ, ਦੂਸਰੇ ਬੰਦੇ? ਅੱਛਾ ਠੀਕ ਹੈ ਮਿੱਤਰੋ, ਚੰਗਾ ਫਿਰ ਮਿਲਤੇ हैं ਕਭੀ ਚਲਤੇ ਚਲਤੇ। ਸ਼ੁਕਰੀਆ ਤੁਹਾਡਾ। ਠੀਕ ਹੈ ਬਾਈ, ਓਕੇ। ਗਏ ਆ ਸਮਾਨ ਪਾਣੀ ਚੱਕਣ, ਕੋਈ ਆਪਦਾ ਕੁਛ ਘਰੇ ਹੀ ਗਏ ਆ ਕਹਿੰਦੇ।
ਆ ਆਰਮੀ ਦਾ ਕੈਫੇ ਆ ਬਈ। ਰਾਤ ਛੇ ਸਾਢੇ ਕੁ ਛੇ ਵਜੇ ਕਲੋਜ਼ ਹੋ ਗਿਆ ਸੀ ਤੇ ਹੁਣ ਨੌ ਕੁ ਵਜੇ ਨੂੰ ਖੁੱਲੂਗਾ ਕਹਿੰਦੇ ਸੀ। ਤੇ ਜਾਂਦੇ ਹੋਏ ਇੱਥੋਂ ਮਾੜਾ ਮੋਟਾ ਕੁਛ ਛਕ ਜਾਂਗੇ। ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋਣਾ, ਸਫ਼ਰ ਸੁਖਦਮਈ ਹੋਵੇ, ਸੋਹਣਾ ਹੋਵੇ। ਸਿਆਚਨ ਵਾਰ ਮੈਮੋਰੀਅਲ ਵਿੱਚ ਅੱਗੇ ਜਾਣ ਤੋਂ ਪਹਿਲਾਂ ਇੱਕ ਨਿਗਾਹ ਇੱਧਰ ਮਾਰ ਜਾਈਏ। ਇੱਧਰ ਵੀ ਬਈ ਜੰਗੀ ਯਾਦਗਾਰ ਬਣੀ ਹੋਈ ਹੈ ਸ਼ਹੀਦਾਂ ਦੀ। ਕੱਲ੍ਹ ਆਥਣੇ ਆਪਾਂ ਇੱਧਰ ਨਿਗਾਹ ਨਹੀਂ ਮਾਰੀ, ਕਣੀਆਂ ਪੈਣ ਲੱਗ ਗਈਆਂ ਸੀ ਇੱਕ ਤਾਂ, ਦੂਜਾ ਠੰਡ ਖਾਸੀ ਹੋ ਗਈ ਸੀ, ਆਥਣ ਹੋ ਗਿਆ ਸੀ ਉਦੋਂ। ਤੇ ਇਹ ਵਾਰ ਮੈਮੋਰੀਅਲ ਉਹਨਾਂ ਸ਼ਹੀਦਾਂ ਦੀ ਯਾਦ 'ਚ ਜਿਹੜੇ ਜਵਾਨਾਂ ਨੇ ਸਿਆਚਨ ਗਲੇਸ਼ੀਅਰ ਵਿੱਚ ਦੇਸ਼ ਦੀ ਰੱਖਿਆ ਕਰਦੇ ਹੋਏ ਆਪਣੀ ਜਾਨ ਕੁਰਬਾਨ ਕਰ ਦਿੱਤੀ। ਦੇਸ਼ ਸ਼ਿਵ ਵਰ ਮੋਹੇ ਸ਼ੁਭ ਕਰਮਨ ਕਬੇ ਨਾ ਟਰੂੰ। ਤੇ ਨੌ ਸੌ ਤੇ ਸੰਤਾਲੀ ਸ਼ਹੀਦਾਂ ਦੇ ਇੱਥੇ ਬਈ ਨਾਮ ਲਿਖੇ ਹੋਏ ਨੇ ਤੇ ਜਿਹੜੇ ਇੱਥੇ ਦੇਸ਼ ਤੋਂ ਆਪਣੀ ਜਾਨ ਕੁਰਬਾਨ ਕਰ ਗਏ ਸਿਆਚਨ ਗਲੇਸ਼ੀਅਰ 'ਚ ਰੱਖਿਆ ਕਰਦੇ ਹੋਏ। When on road switch on safety mode. ਠੀਕ ਹੈ ਬਈ। ਸਾਰਿਆਂ ਤੋਂ ਪਹਿਲਾਂ ਤਾਂ ਦਰਸ਼ਨ ਕਰਦੇ ਹਾਂ ਜੀ ਓਪੀ ਬਾਬਾ ਮੰਦਿਰ ਦੇ। ਓਪੀ ਬਾਬਾ ਨੂੰ ਸਾਰੇ ਬਈ ਆਰਮੀ ਦੇ ਜਵਾਨ ਮੰਨਦੇ ਆ। ਉਹ ਕਿਸੇ ਵੀ ਧਰਮ ਦਾ ਹੋਵੇ, ਭਾਵੇਂ ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਓਪੀ ਬਾਬਾ ਨੂੰ ਮੱਥਾ ਟੇਕਦੇ ਆ ਤੇ ਉਹਨਾਂ ਦਾ ਨਾਂ ਲੈ ਕੇ ਰੋਜ਼ ਅੱਗੇ ਵੱਧਦੇ ਆ। ਤੇ ਆ ਉਹਨਾਂ ਦੀ ਭਾਈ ਲਿਖਿਆ ਹੋਇਆ ਜੀਵਨੀ ਬਾਰੇ ਕੁਝ ਤੁਸੀਂ ਰੁਕ ਕੇ ਪੜ੍ਹ ਸਕਦੇ ਹੋ। ਅੱਗੇ ਵੀ ਆਪਾਂ ਡਿਟੇਲ 'ਚ ਮਾੜੀ ਇਹ ਗੱਲ ਕਰਾਂਗੇ। ਅੰਦਰ ਇੱਕ ਹੋਰ ਮੰਦਿਰ ਆ, ਉੱਥੇ ਜਾ ਕੇ ਦੇਖਦੇ ਹਾਂ, ਉੱਧਰ ਵੀ ਦਰਸ਼ਨ ਕਰਦੇ ਆਂਗੇ। ਤੇ ਜੈ ਓਪੀ ਬਾਬਾ, ਓਮ ਪ੍ਰਕਾਸ਼ ਬਾਬਾ ਜੀ, ਪਿਆਰ ਨਾਲ ਹੁਣ ਇਹਨਾਂ ਨੂੰ ਓਪੀ ਬਾਬਾ ਕਹਿੰਦੇ ਹੈਗੇ। ਉਹ ਸਾਹਮਣੇ ਲਿਖਿਆ ਮਿਲਟਰੀ ਏਰੀਆ। ਪਹਿਲਾਂ ਤਾਂ ਬਈ ਇੱਥੇ ਆਮ ਬੰਦੇ ਦੇ ਆਉਣ ਨੂੰ ਇਜਾਜ਼ਤ ਨਹੀਂ ਹੁੰਦੀ ਸੀ ਅੱਗੇ ਆਉਣ ਨੂੰ। ਤੇ ਇੱਕ ਮੰਦਿਰ ਅੰਦਰ ਵੀ ਆ, ਮੰਦਿਰ ਪਹਿਲਾਂ ਤਾਂ ਬਾਹਰ ਬਣਾਇਆ ਹੋਇਆ ਸੀ ਓਪੀ ਬਾਬਾ ਦਾ, ਇੱਥੋਂ ਦਰਸ਼ਨ ਕਰਕੇ ਮੁੜ ਜਾਂਦੇ ਸੀ। ਤੇ ਹੁਣ ਟੂਰਿਜ਼ਮ ਵਾਸਤੇ ਖੋਲ੍ਹਤਾ ਅੱਗੇ। ਆ ਵਾਰ ਮੈਮੋਰੀਅਲ ਵੀ ਦੇਖ ਸਕਦੇ ਆ, ਓਪੀ ਬਾਬਾ ਦਾ ਮੰਦਿਰ ਅੰਦਰ ਵੀ ਆ।
ਉਹ ਸਕਰੀਨ ਦੇ ਸਾਹਮਣੇ ਜਿਹੜੀਆਂ ਭਾਈ ਬਰਫੀਲੀਆਂ ਚੋਟੀਆਂ ਦੀਦੀਆਂ ਨੇ, ਉਹ ਉੱਥੋਂ ਇਹ ਸ਼ੁਰੂ ਹੁੰਦਾ ਹੈ ਸਿਆਚਨ ਗਲੇਸ਼ੀਅਰ। ਤੇ ਇੱਥੇ ਬੇਸ ਕੈਂਪ ਹੈਗਾ ਤੇ ਇੱਧਰੋਂ ਭਾਈ ਜਵਾਨ ਚੜ੍ਹਾਈ ਕਰਦੇ ਨੇਗੇ ਗਲੇਸ਼ੀਅਰ ਤੇ। ਤੇ ਕੱਲ੍ਹ ਗੱਲ ਕਰੀ ਸੀ, ਵੈਸੇ ਦੁਬਾਰੇ ਇੱਕ ਵਾਰੀ ਫੇਰ ਕਰ ਲੈਂਦੇ ਹਾਂ। ਤੇ ਦੁਨੀਆ ਦਾ ਸਭ ਤੋਂ ਵੱਡਾ ਗਲੇਸ਼ੀਅਰ ਹੈ ਇਹ, ਛਿਹੱਤਰ ਕਿਲੋਮੀਟਰ ਲੰਮਾ ਤੇ ਸਭ ਤੋਂ ਉੱਚਾ ਬੈਟਲ ਗਰਾਊਂਡ ਆ ਲੜਾਈ ਦਾ। ਤੇ ਦੋ ਤੋਂ ਅੱਠ ਕਿਲੋਮੀਟਰ ਚੜਾਈ ਹੈ ਇਹਦੀ, ਛੱਤੀ ਸੌ ਮੀਟਰ ਤੋਂ ਲਾ ਕੇ ਸਤਵੰਜਾ ਸੌ ਮੀਟਰ ਤੱਕ ਉਚਾਈ ਆ। ਤੇ ਬਹੁਤ ਲੰਮਾ ਚੌੜਾ, ਬਰਫ਼ ਹੀ ਬਰਫ਼ ਹੁੰਦੀ ਆ ਉੱਤੇ, ਚਾਰ ਸੌ ਮੀਟਰ ਤੱਕ ਮੋਟਾਈ ਹੋ ਜਾਂਦੀ ਆ ਬਰਫ਼ ਦੀ ਭਾਈ, ਉੱਤੇ ਦੀ ਉੱਤੇ ਬਰਫ਼ ਹੋਰ ਜੰਮੀ ਜਾਂਦੀ ਆ। ਤੇ ਉਹ ਖੱਬੇ ਹੱਥ ਜਿੱਥੇ ਝੰਡਾ ਲਹਿਰਾ ਤਾਂ ਨਹੀਂ ਰਿਹਾ, ਖੈਰ ਹਜੇ ਹਵਾ ਨਹੀਂ ਹੈਗੀ, ਤੇ ਉੱਥੇ ਭਾਈ ਉਹ ਹੈਗਾ ਆਪਣਾ ਵਾਰ ਮੈਮੋਰੀਅਲ, ਉਹ ਵੇਖ ਕੇ ਆਉਂਦੇ ਆਂਗੇ। ਤੇ ਉਧਰ ਭਾਈ ਸਾਹਿਬ ਜਹਾਜ਼ ਹੋਰੇ ਤਾਂ ਉੱਚੇ ਕਰਕੇ ਰੱਖੇ ਹੋਏ ਨੇ ਹੈਲੀਕਾਪਟਰ ਸਿੰਘ ਹੋਰੇ। ਹਾਂ, ਸਮਾਂ ਬਈ ਇਸ ਵੇਲੇ ਪੌਣੇ ਬਾਰਾਂ ਵਜੇ ਦਾ ਹੋ ਗਿਆ ਤੇ ਮੈਂ ਹਜੇ ਬੇਸ ਕੈਂਪ ਤੇ ਹੀ ਫਿਰਦਾ ਗਾ। ਸਿਆਚਨ ਵਾਰੀਅਰ ਸਾਹਮਣੇ ਲੱਗਿਆ ਬੋਰਡ ਇਸ ਗੱਲ ਦੀ ਗਵਾਹੀ ਭਰਦਾ। ਤੇ ਮਾੜੇ ਇੱਧਰ ਨੂੰ ਕੈਮਰਾ ਘੁਮਾਈਏ ਤੇ ਨੌਜਵਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆਪਣੇ ਪਿੰਡ ਦਾ ਮਿੱਤਰ, ਮੈਂ ਉੱਥੇ ਪਿੱਛੇ ਆਪਣਾ ਇੱਕ ਹੋਰ ਵਾਰ ਮੈਮੋਰੀਅਲ ਬਣਿਆ ਉਹਦੀ ਗੱਲ ਕਰਦਾ ਹੁੰਦਾ ਸੀ। ਮੈਂ ਉੱਧਰ ਨੂੰ ਗਿਆ ਤੇ ਉੱਥੇ ਮੈਨੂੰ ਫੌਜੀ ਨੌਜਵਾਨ ਕਹਿੰਦੇ ਬਈ ਇੱਧਰੋਂ ਪੱਥਰ ਡਿੱਗੀ ਜਾਂਦੇ, ਤੁਸੀਂ ਇੱਧਰ ਨਾ ਜਾਓ, ਮਨਾਂਗਾ। ਕਹਿੰਦੇ ਤੁਸੀਂ ਓਪੀ ਬਾਬਾ ਵਾਲੇ ਮੰਦਿਰ ਵਾਲੇ ਪਾਸੇ ਨੂੰ ਹੋ ਜਾਓ। ਆ ਓਪੀ ਬਾਬਾ ਮੰਦਿਰ, ਇਹਦੀ ਵੀ ਗੱਲ ਕਰਾਂਗੇ। ਤੇ ਬਹੁਤ ਚਾਅ ਚੜਿਆ ਬਾਈ ਬਾਹਲਾ ਮਿਲ ਕੇ ਸਾਨੂੰ, ਬਸ ਗੱਲਾਂ ਦੀ ਤਾਰ ਤਾਰ ਹੀ ਨਹੀਂ ਟੁੱਟਦੀ, ਨਾ ਇਹਦੀ ਗੱਲ ਮੁੱਕਦੀ ਆ ਨਾ ਮੇਰੀ।
ਮੈਨੂੰ ਵੀ
ਮੈਂ ਬਾਹਲੇ ਚਿਰ ਦੀਆਂ ਗੱਲਾਂ ਇਕੱਠੀਆਂ ਹੋਈਆਂ ਹੋਈਆਂ।
ਮੈਂ ਦੱਸ ਨਹੀਂ ਸਕਦਾ ਵੀ ਕਿੰਨਾ ਖੁਸ਼ ਹਾਂ, ਕਿਉਂਕਿ ਪਿੰਡ ਦਾ ਬੰਦਾ ਵੀ ਐਡੀ ਦੂਰ ਮਿਲੇ ਤਾਂ ਮਤਲਬ ਬਹੁਤ ਜ਼ਿਆਦਾ ਜ਼ਿਆਦਾ ਚਾਅ ਖੁਸ਼ੀ ਹੁੰਦੀ ਆ।
ਹਾਂ ਜੀ ਜੀ ਬਾਈ।
ਹੂੰ।
ਤੇ ਓਪੀ ਬਾਬਾ ਮੰਦਿਰ ਆ, ਪਿੱਛੇ ਵੀ ਬਾਹਰ ਇੱਕ ਮੰਦਿਰ ਆ, ਉਹਦੇ ਆਪਾਂ ਦਰਸ਼ਨ ਕਰਕੇ ਆਏ ਸੀ। ਤੇ ਇੱਧਰ ਇੱਕ ਬਾਈ ਇਹ ਤੇ ਓਮ ਪ੍ਰਕਾਸ਼ ਬਾਬਾ, ਇਹ ਕੋਈ ਫੌਜੀ ਸੀ ਤੇ ਪਿਆਰ ਨਾਲ ਓਪੀ ਬਾਬਾ ਕਹਿੰਦੇ ਨੇ ਇਹ। ਤੇ ਕਹਿੰਦੇ ਬਈ ਦੁਸ਼ਮਣਾਂ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਸੀ, ਆਈਸ ਐਕਸ ਨਾਲ ਲੜ ਰਹੇ ਸੀ, ਮਤਲਬ ਜਿਹੜਾ ਉਹ ਕੁਹਾੜੀ ਜਿਹੀ ਹੁੰਦੀ ਆ ਉਹ ਬਰਫ਼ ਚੜ੍ਹਨ ਵਾਲੀ, ਤੇ ਉਹਦੇ ਨਾਲ। ਤੇ ਹੁਣ ਇਹਨਾਂ ਦਾ ਮੰਨਣਾ ਇਹ ਆ ਬਈ ਸਾਰੇ ਫੌਜੀ ਇਹ ਮੰਨਦੇ ਆ, ਇਹ ਕਹਿੰਦੇ ਗਲੇਸ਼ੀਅਰ ਤੇ ਵਾਸ ਆ ਉਹ ਓਪੀ ਬਾਬਾ ਦਾ, ਤੇ ਉਹ ਉੱਥੇ ਰਹਿੰਦੇ ਨੇ ਇਹ।
ਸਭ ਤੋਂ ਪਹਿਲਾਂ ਵੀ ਓਪੀ ਬਾਬਾ ਦੇ ਇੱਥੇ ਜਿਵੇਂ ਆਪਾਂ ਕੋਈ ਪੀਰਾਂ ਫਕੀਰਾਂ ਨੂੰ ਮੰਨਦੇ ਆ, ਉਸ ਤਰ੍ਹਾਂ ਤਰ੍ਹਾਂ ਇੱਥੇ ਗਲੇਸ਼ੀਅਰ ਦੇ ਵਿੱਚ ਓਪੀ ਬਾਬਾ ਨੂੰ ਮਤਲਬ ਮੰਨਿਆ ਜਾਂਦਾ, ਗਲੇਸ਼ੀਅਰ ਦਾ ਰਾਜਾ ਕਿਹਾ ਜਾਂਦਾ ਮਤਲਬ।
ਜੀ ਹਾਂ ਹਾਂ ਹਾਂ
ਤਾਂ ਕਰਕੇ ਕੁਝ ਵੀ ਆਉਣਾ ਜਾਣਾ ਤਾਂ ਪਹਿਲਾਂ ਇੱਥੇ ਮੱਥਾ ਟੇਕ ਕੇ ਉਸ ਤੋਂ ਬਾਅਦ ਹੀ ਪਰਮਿਸ਼ਨ ਲੈ ਕੇ ਓਪੀ ਬਾਬਾ ਤੋਂ ਫਿਰ ਕੰਮ ਸ਼ੁਰੂ ਕਰਨਾ।
ਜੀ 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 ਜੀ। ਤੇ ਸਤਾਈ ਤਰੀਕ ਤੋਂ ਬਾਅਦ ਇੱਥੇ ਹਫਤਾ ਥੱਲੇ ਬੇਸ ਕੈਂਪ ਤੇ ਰਹਿੰਦੇ ਨੇ ਕਹਿੰਦੇ ਓਪੀ ਬਾਬਾ, ਤੇ ਫੇਰ ਦੁਬਾਰੇ ਉੱਤੇ ਗਲੇਸ਼ੀਅਰ ਤੇ ਚਲੇ ਜਾਂਦੇ ਹੈਗੇ। ਤੇ ਭਾਈ ਸਾਰੇ ਫੌਜੀ ਜਵਾਨ ਮੰਨਦੇ ਆ।
ਬਾਕੀ ਆਜੋ ਤੁਹਾਨੂੰ ਅੱਗੇ ਦਿਖਾਉਣੇ ਆ।
ਹਾਂ, ਅੱਗੇ ਓਪੀ ਬਾਬਾ ਮੰਦਿਰ, ਤੇ ਇਹ ਮੇਨ ਮੰਦਿਰ ਅੰਦਰ, ਪਹਿਲਾਂ ਉਹ ਬਾਹਰਲਾ ਮੰਦਿਰ ਸੀਗਾ ਜਿਹੜਾ ਬਾਹਰ ਆਪਾਂ ਦਰਸ਼ਨ ਕਰਕੇ ਆਏ ਆਂਗੇ।
ਓਪੀ ਬਾਬਾ ਕੀ ਜੈ। ਅੰਦਰ ਦਰਸ਼ਨ ਕਰ ਲਏ ਬਈ, ਤੇ ਇੱਧਰ ਓਪੀ ਬਾਬਾ ਦਾ ਕਮਰਾ ਕਹਿੰਦੇ ਇੱਥੇ ਬਾਸ ਹੈਗਾ ਓਪੀ ਬਾਬਾ ਜੀ।
ਜੀ।
ਤੇ ਅੱਛਾ, ਇਹ ਉਹਨਾਂ ਦਾ ਬਿਸਤਰਾ ਬਾਬਾ ਜੀ ਦਾ।
ਹਾਂ, ਇਹ ਬਾਬਾ ਜੀ ਦਾ ਬਿਸਤਰਾ ਆ ਗਿਆ। ਇਹ ਥੱਲੇ ਬੂਟ ਵਗੈਰਾ ਜੋ ਮਤਲਬ ਬਾਬਾ ਜੀ ਦਾ ਤਿਆਰ ਹੋਣ ਦਾ ਸਮਾਨ।
ਅੱਛਾ,
ਇਹ ਚੇਅਰ ਵਗੈਰਾ ਆ ਗਈ।
ਹਾਂ,
ਮਤਲਬ ਸਾਰਾ ਕੁਝ ਬਾਬਾ ਜੀ ਡਰੈਸ, ਕੈਪਟਨ ਬਾਬਾ ਜੀ।
ਇਹ ਨਵੀਂ ਆ, ਪਹਿਲਾਂ ਵਾਲੀ ਤਾਂ ਨਹੀਂ ਹੋਣੀ ਐਡਰੈਸ ਹਨਾ?
ਨਹੀਂ ਨਹੀਂ, ਨਿਊ ਪੈਟਰਨ ਹੈ ਇਹ।
ਹਾਂ,
ਪਹਿਲਾਂ ਵਾਲਾ ਪੈਟਰਨ ਹੈ ਇਹ ਵਾਲੇ ਮੇਰੇ ਪਾਸ।
ਇਹ ਸੀਗੇ ਭਾਈ ਓਪੀ ਬਾਬਾ ਜੀ। ਇਹਨਾਂ ਦੀ ਓਰੀਜਨਲ ਫੋਟੋ ਵੀ ਹੈ ਕੋਈ?
ਨਹੀਂ, ਓਰੀਜਨਲ ਇਹੀ ਆ, ਮਤਲਬ ਦੱਸਦੇ ਜਿਵੇਂ ਆਹ ਹੋ ਗਈ, ਮਤਲਬ ਸੇਮ ਹੀ ਆ, ਉਸ ਤੋਂ ਬਣਾਈ ਹੋਈ ਆ।
ਹੂੰ, ਠੀਕ ਹੈ। ਸਾਰਾ ਸਮਾਨ ਰੱਖਿਆ ਹੋਇਆ ਬਾਬੇ ਦੇ ਤਿਆਰ ਹੋਣ ਦਾ। ਇਹਦੇ ਸਾਹਮਣੇ ਜਿਹੜੇ ਆ ਉਹ ਆਪਾਂ ਦੇਖ ਰਹੇ ਹਾਂਗੇ ਗਲੇਸ਼ੀਅਰ। ਇਹ ਤੋਂ ਅੱਗੇ ਭਾਈ ਪਾਕਿਸਤਾਨ ਆ, ਖੱਬੇ ਹੱਥ ਵੱਧਦਾ ਇੱਧਰ ਨੂੰ ਗਲੇਸ਼ੀਅਰ। ਇਹ ਉੱਤਰੀ ਇਲਾਕੇ 'ਚ ਆਪਾਂ ਖੜੇ ਹਾਂ ਲਦਾਖ ਇਸ ਵੇਲੇ, ਤੇ ਉਹ ਦਿਖਦੀ ਆ ਸਾਹਮਣੇ ਬਰਫ਼ ਜੰਮੀ ਹੋਈ। ਇਹ ਸਾਲਾਂ ਬੱਧੀ ਜੰਮੀਆਂ ਰਹਿੰਦੀਆਂ ਭਾਈ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਚਾਰ ਚਾਰ ਸੌ ਮੀਟਰ ਮੋਟਾਈ ਹੋ ਜਾਂਦੀ ਆ ਬਰਫ਼ ਦੀ ਇੱਥੇ ਇਹਨਾਂ ਗਲੇਸ਼ੀਅਰਾਂ ਤੇ। ਤੇ ਉਹ ਤੋਂ ਪਹਿਲਾਂ ਥੱਲੇ ਜਿਹੜੇ ਆਹ ਦਿਖਦੀ ਆ, ਇਹ ਵੀ ਬਰਫ਼ ਹੀ ਆ ਬਾਈ ਇਹਨੂੰ।
ਇਹ ਜਿੰਨੇ ਆ ਕਾਲੀ ਆ ਸਾਰੀ ਇਹ ਬਰਫੀ ਆ ਮੰਨ ਲਾ ਇਹ ਤੋਂ ਜੈਡ, ਕਿਉਂਕਿ ਇਹ ਜਾ ਕੇ ਆਏ ਨਾ ਇਹ ਚੀਜ਼ ਸਾਰੀ ਦੇਖੀ ਆ, ਆਪਾਂ ਨੂੰ ਦੇਖਣ ਜਾਂਦਾ ਵੀ ਕਾਲੀ ਆ ਪਹਾੜ ਜੇ ਹਨਾ ਵੀ ਉਦਾਂ ਹੀ ਆ।
ਹਾਂ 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 ਹਾਂ,
ਇਹ ਸਾਰੀ ਬਰਫ ਆ ਕਿਤੋਂ ਖੁਰੀ ਜਾਂਦੀ ਹੈ, ਪਾਣੀ ਇਹ ਚੋਂ ਇਹਨਾਂ ਚੋਂ ਪਾਣੀ ਆਈ ਜਾਂਦਾ ਰਹਿੰਦਾ, ਪਾਣੀ ਕਦੇ ਨਹੀਂ ਖਤਮ ਹੋਣਾ।
ਇਹਨਾਂ ਚੋਂ ਪਾਣੀ ਆਉਂਦਾ ਇਹ ਬਈ, ਇਹਨੂੰ ਬਲੈਕ ਆਈਸ ਕਹਿ ਦਿੰਦੇ ਆ। ਧੂੜ ਮਿੱਟੀ ਜਮ੍ਹਾਂ ਹੋ ਜਾਂਦੀ ਆ ਉਹਦੇ ਉੱਤੇ ਇਹ, ਤੇ ਫਿਰ ਇਹ ਉੱਤੋਂ ਜੰਮੀ ਰਹਿੰਦੀ ਆ। ਇੱਥੇ ਠੰਡਾ ਇਲਾਕਾ ਤਾਂ ਕਰਕੇ ਤੜਕੇ ਵੀ ਸੱਤ ਅੱਠ ਵਜੇ ਤੱਕ ਜ਼ੀਰੋ ਡਿਗਰੀ ਤਾਪਮਾਨ ਸੀ, ਰਾਤ ਨੂੰ ਇੱਥੇ ਘਟਾਓ 'ਚ ਹੁੰਦਾ, ਤੇ ਹੁਣ ਵੀ ਕੋਈ ਬਾਹਲਾ ਨਹੀਂ, ਤਿੰਨ ਚਾਰ ਡਿਗਰੀ ਹੋਊਗਾ। ਤੇ ਧੁੱਪ ਨਾਲ ਹੌਲੀ ਹੌਲੀ ਮਾੜੀ ਮੋਟੀ ਖੁਰੀ ਜਾਂਦੀ ਹੈ ਤੇ ਉਨੀ ਕੀ ਭਾਈ ਇਹ ਹੋਰ ਜੰਮ ਜਾਂਦੀ ਆ। ਵਾਹਿਗੁਰੂ ਜੀ। ਅੱਜ ਦਾ ਖਾਣਾ ਦਾਣਾ ਭਾਈ ਫੇਰ ਆਪਣਾ ਫੌਜੀਆਂ ਵੱਲੋਂ, ਇਹਤੇ ਵੀ ਆਪਣਾ ਨਾਂ ਲਿਖਿਆ ਹੋਇਆ ਸੀਗਾ। ਆਉਣ ਦੇ ਮਿੱਤਰਾ, ਬ੍ਰੇਕ ਹਾਈਡ੍ਰੋਲਿਕ ਆ, ਮਾੜੇ ਹਿਸਾਬ ਨਾਲ ਹੀ ਲਾਈ, ਪੋਲੇ ਜਿਹੇ ਲੱਗ ਜਾਣਗੇ।
ਮੈਂ ਹਿਸਾਬ ਨਾਲ ਹੀ ਲਾਵਾਂ ਬ੍ਰੇਕ ਵਾਲੇ ਆਪਾਂ ਲਾਉਂਦੇ ਨਹੀਂ।
ਹਾਂ, ਨਜ਼ਾਰਾ ਗਾ ਕਿਰਾ ਕਿਰਾ ਤਾਂ ਬਾਈ, ਜਦੋਂ ਬੰਦਾ ਬਹਿੰਦਾ ਗਾ ਤੇ ਛੋਟਾ ਗੀਅਰ ਲੱਗਿਆ ਹੋਵੇ ਉਦੋਂ ਉਹਨੂੰ ਐਂ ਲੱਗਦਾ ਵੀ ਬਾਹਲਾ ਰੈਲਾ ਚੱਲਦਾ ਕੰਮ, ਜਦੋਂ ਮਾੜਾ ਜਿਹਾ ਪੱਟ ਜੇ ਫੁੱਲਦੇ ਉਸ ਤੋਂ ਬਾਅਦ ਫਿਰ ਗੱਲਬਾਤ ਗਾਂਹ ਵੱਧ ਜਾਂਦੀ ਹੈਗੀ ਜ਼ੋਰ ਲੱਗਣ ਵਾਲੀ।
ਦੇਖੋ ਨਿਆਰੀ ਵਾਲਾ ਗਾ, ਨਿਆਰੀ ਵਾਲਾ ਚਲਾਉਣ ਦਾ ਇਹਦਾ ਉੱਥੋਂ ਮੋੜ ਕੇ ਲਿਆਉਂਗਾ ਮੈਂ।
ਹੈਂ, ਨਜ਼ਾਰਾ ਤਾਂ ਆਉਂਦਾ, ਇਹ ਗੱਲ 'ਚ ਕੋਈ ਸ਼ੱਕ ਨਹੀਂ।
ਮਜ਼ੇ ਆ ਰਹੇ ਆ ਪੂਰੇ।
ਠੀਕ ਹੈ, ਕੱਢ ਲਾ ਗੇੜੇ ਮਿੱਤਰਾ।
ਘੈਂਟ ਆ ਚੀਜ਼ ਯਾਰ, ਜਾਂ ਪਤਾ ਹੀ ਨਹੀਂ ਲੱਗਦਾ,
ਵਧੀਆ ਹੈਗਾ, ਨਜ਼ਾਰਾ ਦਿੰਦਾ ਚਲਾਉਣ ਦੇ, ਵਧੀਆ ਸਵਾਦ ਆਉਂਦਾ ਬਈ ਵੀ ਜੀ, ਪਹਾੜ ਦੇਖੀ ਜਾਂਦੇ ਵਧੀਆ।
ਮੈਂ ਵੀ ਲਊਂਗਾ ਇਹ ਸਾਈਕਲ, ਰਿਟਾਇਰ ਹੋ ਗਏ ਦਸ ਸਾਲਾਂ ਨੂੰ।
ਹਾਂ ਫਿਰ ਤੂੰ ਚੱਲਾਂਗੇ ਫਿਰ ਆਪਾਂ ਕਿਤੇ ਹੋਰ ਲੰਮੇ ਟੂਰ ਤੇ।
ਹਾਂ, ਉਦੋਂ ਚੱਲਾਂਗੇ, ਮੈਂ ਯਾਦ ਕਰਾਂਗੇ ਵੀ ਉਦੋਂ ਮਿਲੇ ਸੀਗੇ ਆਪਾਂ।
ਹਾਂ ਜੀ ਜੀ, ਚੱਲ ਹੁਣ ਮਿੱਤਰਾ ਤੂੰ ਦੇ ਇਜਾਜ਼ਤ ਤੇ ਰੱਬ ਸੁੱਖ ਰੱਖੇ, ਮਿਲਦੇ ਆਂ ਛੇਤੀ ਪਿੰਡ।
ਠੀਕ ਹੈ ਯਾਰ, ਬਹੁਤ ਬਹੁਤ ਖੁਸ਼ੀ ਹੋਈ ਯਾਰ, ਬਹੁਤ ਖੁਸ਼ੀ ਹੋਈ।
ਤੂੰ ਆ ਜਾ, ਉਹ ਤੂੰ ਜ਼ਿਆਦੇ ਮੈਨੂੰ ਹੋਈ ਸੇਵਾ ਤਾਂ ਬਹੁਤ ਹੋ ਗਈ ਆ।
ਹੋਰ ਕੋਈ ਸੇਵਾ ਦੱਸ ਹੈ
ਦੇਖੋ ਬਈ, ਤੇ ਹੁਣ ਤੁਹਾਨੂੰ ਹੌਲੀ ਹੌਲੀ ਦਿਖਾਵਾਂਗੇ ਸੇਵਾਵਾਂ। ਐ ਜਿਹਦੇ ਹੱਥ 'ਚ ਜਿੱਧਰ ਮਾਰਦੇ ਆ ਹੱਥ ਉੱਧਰ ਹੀ ਸੇਵਾ ਹੀ ਨਿਕਲਦੀ ਹੈ।
ਤੇ ਫੇਰ ਵੀ ਕੋਈ ਹੋਰ ਕੋਈ ਫਿਰ ਲੇਗਾ।
ਨਹੀਂ ਨਹੀਂ ਸੀ ਬਸ ਮਿਹਰਬਾਨੀ ਹੈ, ਇੰਨਾ ਤਾਂ ਬਹੁਤ ਹੈ ਯਾਰ।
ਠੀਕ ਹੈ, ਧੰਨਵਾਦ ਬਹੁਤ।
ਹੁਣ ਵਾਰੀ ਵਾਰੀ ਜੱਫੀਆਂ ਪਈ ਜਾਂਦੀਆਂ, ਜੱਫੀਆਂ ਅਸੀਂ ਕਈ ਵਾਰੀ ਪਾ ਹਟੇ ਬਈ।
ਜਿਵੇਂ ਖੁਸ਼ੀ ਇੰਨੀ ਆ, ਜੱਫੇ ਪਾਉਣਗੀਆਂ, ਬਿਆਨ ਨਹੀਂ ਕਰ ਸਕਦੇ ਖੁਸ਼ੀ ਬੋਲ ਕੇ।
ਹਾਂ ਹੈਂ ਬਿਆਨ ਨਹੀਂ ਹੋ ਸਕਦੀ। ਤੇ ਆਪਾਂ ਥੋੜ੍ਹਾ ਜਿਹਾ ਅੱਗੇ ਵਧਣਾ ਬਈ, ਐਂ ਆ ਚੱਲ ਫਿਰ ਬਈ ਮੈਂ ਰਾਤ ਹੀ ਪਤਾ ਹੁੰਦਾ ਆਪਾਂ ਬਾਹਲੀਆਂ ਗੱਲਾਂ ਕਰਦੇ ਨਾ।
ਰਾਤ ਫਿਰ ਮੈਂ।
ਸਮਾਂ ਦੁਪਹਿਰ ਢਾਈ ਵਜੇ ਦਾ ਹੋ ਗਿਆ ਬਾਈ। ਬੇਸ ਕੈਂਪ ਤੇ ਨਜ਼ਾਰੇ ਦੇਖ ਚੱਲੇ। ਅੱਜ ਵੀ ਲਗਭਗ ਐ ਮੰਨ ਲਓ ਸਾਰਾ ਦਿਨ ਹੀ ਹੋ ਗਿਆ। ਤੇ ਉਹ ਸਾਹਮਣੇ ਜਿੱਥੇ ਧੂੜ ਜੀ ਉੱਡੀ ਜਾਂਦੀ ਆ, ਤੇ ਉਹਦੇ ਥੱਲੇ ਉੱਥੇ ਬਾਰ ਮੈਮੋਰੀਅਲ ਬਣਿਆ ਹੋਇਆ, ਤੇ ਉੱਥੇ ਕਹਿੰਦੇ ਅੱਜ ਤੜਕੇ ਦੇ ਪੱਥਰ ਡਿੱਗੀ ਜਾਂਦੇ ਆ। ਤੇ ਉੱਧਰ ਜਿਹੜਾ ਦੂਜਾ ਬਾਰ ਮੈਮੋਰੀਅਲ ਬਣਿਆ ਹੋਇਆ, ਉੱਧਰ ਫੌਜੀ ਜਵਾਨ ਕਹਿੰਦੇ ਭਾਈ ਤੁਸੀਂ ਨਾ ਜਾਓ, ਮਨਾਹੀ ਆ। ਤੇ ਫਿਰ ਇਹ ਜਾਣਾ ਠੀਕ ਵੀ ਨਹੀਂ ਸੀ। ਤੇ ਆਪਣੇ ਪਿੰਡ ਦੇ ਗਰਾਈ ਮਿੱਤਰ ਕੋਲੋਂ ਦੋ ਢਾਈ ਘੰਟੇ ਡਿਊਟੀ ਲਾਏ, ਗੱਲਾਂ ਬਾਤਾਂ ਕਰੀਆਂ। ਹਜੇ ਮਨ ਤਾਂ ਨਹੀਂ ਕਰਦਾ ਸੀ ਆਉਣ ਨੂੰ, ਚੱਲ ਫਿਰ ਮੈਂ ਕਿਹਾ ਅੱਗੇ ਵੱਧਦੇ ਹਾਂ। ਤੇ ਸੋਹਣਾ ਰਿਹਾ ਇੱਧਰ ਤੱਕ ਦਾ ਸਫ਼ਰ, ਬਹੁਤ ਸੋਹਣਾ ਨਜ਼ਾਰਾ ਬਈ। ਬਰਫਾਂ ਲੱਦੀਆਂ ਟੀਸੀਆਂ ਦਾ। ਇੱਧਰ ਪਾਣੀ ਮਿਲ ਜਾਂਦਾ ਕਿਤੇ ਕਿਤੇ, ਬੋਤਲ ਲਵੇ ਕਰ ਲੈਂਦੇ ਜਿੰਨੀ ਕਿਉਂ ਨਹੀਂ ਹੋਈ ਹੁੰਦੀ ਆ। ਆਹ ਬੋਤਲਾਂ ਜਿਹੀਆਂ ਕਈ ਵਾਰੀ ਜਾਂ ਪਾਈਪਾਂ ਐਂ ਲਾ ਕੇ ਰੱਖੀਆਂ ਪਈਆਂ ਹੁੰਦੀਆਂ, ਤੇ ਇਹਨਾਂ 'ਚ ਫਿਰ ਨਿੱਤਰਿਆ ਪਾਣੀ ਆਉਂਦਾ ਹੁੰਦਾ। ਇਹਨਾਂ 'ਚੋਂ ਭਰਨ ਦਾ ਇਹ ਫਾਇਦਾ ਹੋ ਜਾਂਦਾ, ਜਿਵੇਂ ਅੱਧਾ ਪਾਣੀ ਥੱਲੋਂ ਦੀ ਖਹਿ ਖਹਿ ਕੇ ਆਉਂਦਾ, ਸਰੜਾ ਘਸਮੈੜਾ ਜਿਹਾ ਹੋਊਗਾ, ਤੇ ਆਹ ਤਾਂ ਵਾਲਾ ਜਮਾਂ ਨਿੱਤਰਿਆ। ਤੇ ਤਾਂ ਇਹ ਪਾਈਪਾਂ ਪੂਪਾਂ ਜਿਹੀਆਂ ਜਾਂ ਐਂ ਬੋਤਲਾਂ ਜਿਹੀਆਂ ਫਸਾ ਕੇ ਰੱਖੀਆਂ ਪਈਆਂ ਹੁੰਦੀਆਂ। ਪਾਕਿਸਤਾਨ ਬਾਰਡਰ ਵਾਲੇ ਪਾਸੇ ਦੀਆਂ ਗੱਲਾਂ ਬਾਤਾਂ ਵੇਖ ਚੱਲੇ ਤੇ ਉਸੇ ਰਾਹ ਤੇ ਹੁਣ ਪੁੱਠੇ ਮੁੜੇ ਜਾਂਦੇ ਆ ਬਈ ਜਿਹੜੇ ਤੇ ਆਏ ਸੀ। ਇੱਕ ਸੌ ਦਸ ਕਿਲੋਮੀਟਰ ਬੇਸ ਕੈਂਪ ਤੋਂ ਖਾਲਸਰ ਟੀ ਮੋੜ ਆ। ਖਾਲਸਰ ਟੀ ਮੋੜ ਕੋਲੋਂ ਖੱਬੇ ਹੱਥ ਮੁੜਾਂਗੇ, ਸੜਕ ਜਿਹੜੀ ਜਾਊਗੀ ਪੈਂਗੋਂਗ ਲੇਕ ਵੱਲ ਨੂੰ। ਤੇ ਬਰੀਲਾ ਪਾਸ ਆਉਂਦੇ ਦਿਨਾਂ 'ਚ ਇੱਕ ਦੋ ਦਿਨਾਂ 'ਚ ਚੜਾਂਗੇ, ਤੇ ਚੰਗਲਾ ਪਾਸ, ਇਹ ਉੱਚੇ ਪਾਸ ਨੇ, ਇਹ ਵੀ ਕਰਾਂਗੇ। ਤੇ ਫਿਲਹਾਲ ਇੱਧਰਲੇ ਪਾਸੋਂ ਸੜਕ ਤੇ ਸਿਰੇ ਤੱਕ ਆਪਾਂ ਜਾਏ ਜਿੱਥੋਂ ਤੱਕ ਇਹ ਜਾਂਦੀ ਸੀ ਨੁਬਰਾ ਨਦੀ ਦੇ ਨਾਲ ਨਾਲ। ਤੇ ਇਸ ਤੋਂ ਪਹਿਲਾਂ ਆਪਾਂ ਤੁਰਤਕ ਥਾਂਗ ਵੱਲ ਗਏ ਸੀ, ਉੱਧਰ ਸ਼ਜੋਕ ਨਦੀ ਦੇ ਨਾਲ ਨਾਲ ਸੜਕ ਜਾਂਦੀ ਸੀ, ਉਹ ਵੀ ਸਿਰੇ ਤੱਕ ਜਾਏ ਜਿੱਥੋਂ ਤੱਕ ਜਾਂਦੀ ਸੀ। ਤੇ ਹੁਣ ਰੱਬ ਸੁੱਖ ਰੱਖੇ, ਆਉਂਦੇ ਦਿਨਾਂ 'ਚ ਪੈਂਗੋਂਗ ਲੇਕ ਵਾਲੇ ਪਾਸੇ ਵਧਾਂਗੇ, ਚਾਈਨਾ ਬਾਰਡਰ ਵਾਲੇ ਪਾਸੇ ਨੂੰ ਜਾਵਾਂਗੇ ਹੌਲੀ ਹੌਲੀ। ਹੁਣ ਫਿਲਹਾਲ ਆਹ ਚਾਲ ਆ।
ਨੁਬਰਾ ਨਦੀ ਦਾ ਨਜ਼ਾਰਾ ਮਾੜਾ ਜਿਹਾ ਖੜ ਕੇ ਦੇਖ ਲਈਏ। ਸਿਆਚਨ ਗਲੇਸ਼ੀਅਰ ਤੋਂ ਚੱਲਦੀ ਆ ਇੱਧਰੋਂ ਤੇ ਐ ਜਾਂਦੀ ਆ ਖੱਦੇ ਪਾਉਂਦੀ। ਪੂਰਾ ਤੇਜ਼ ਆ ਪਾਣੀ ਐਨ, ਕਈ ਵਾਰੀ ਖਿੰਡਿਆ ਪੁੜਿਆ ਹੁੰਦਾ ਕਈ ਥਾਵਾਂ ਤੇ, ਉੱਥੇ ਐ ਪਤਾ ਹੀ ਨਹੀਂ ਲੱਗਦਾ ਹੁੰਦਾ ਪਾਣੀ ਕਿੰਨਾ ਕਾ ਵੀ ਕਿੰਨਾ ਕਾ ਤੇਜ਼ ਹੈਗਾ। ਤੇ ਇਹ ਅੱਗੇ ਜਾ ਕੇ ਖਾਲਸਰ ਟੀ ਮੋੜ ਕੋਲੇ ਉਧਰੋਂ ਆਉਂਦਾ ਸ਼ਿਓਕ ਦਰਿਆ ਤੇ ਉਹਦੇ ਨਾਲ ਉੱਥੇ ਰਲ ਜਾਂਦੀ ਆ, ਤੇ ਸ਼ਿਓਕ ਦਰਿਆ ਫਿਰ ਸਿੰਧ ਨਾਲ, ਸਿੰਧ ਗਾਹਾਂ ਜਾ ਕੇ ਪਾਕਿਸਤਾਨ ਕਰਾਚੀ ਕੋਲੇ ਅਰਬ ਸਾਗਰ ਨਾਲ ਰਲ ਜਾਂਦਾ। ਤੇ ਖੈਰ ਇਹ ਗੱਲਬਾਤ ਆਪਾਂ ਕਈ ਵਾਰੀ ਕਰ ਲਈ ਪਹਿਲਾਂ ਵੀ, ਚਲੋ ਦੁਬਾਰੇ ਸਹੀ। ਤਿੰਨ ਵੱਜ ਕੇ ਤੇਰਾਂ ਮਿੰਟਾਂ ਦਾ ਟਾਈਮ ਹੋ ਗਿਆ ਤੇ ਬੇਸ ਕੈਂਪ ਤੋਂ ਤੇਰਾਂ ਕਿਲੋਮੀਟਰ ਅੱਗੇ ਆ ਕੇ ਪਹਿਲਾ ਬ੍ਰੇਕ ਮਾਰਿਆ। ਪਾਣੀ ਧਾਣੀ ਦਾ ਰਾਹ 'ਚ ਪੀ ਲਿਆ ਸੀ ਐਂ ਤੁਰਦੇ ਤੁਰਦੇ, ਮਤਲਬ ਮਾੜਾ ਜਿਹਾ ਖੜ੍ਹ ਕੇ ਪੀ ਲੈਣਾ ਹੋਣਾ, ਤੇ ਬ੍ਰੇਕ ਅਸੀਂ ਇਹਨੂੰ ਗਿਣਦੇ ਆਂਗੇ। ਤੇ ਫੌਜੀ ਵੀਰਾਂ ਵੱਲੋਂ ਖੁੱਲ੍ਹੇ ਗੱਫੇ ਪ੍ਰਾਪਤ ਹੋਏ ਆ ਖਾਣ ਪੀਣ ਨੂੰ, ਸੌਦਾ ਪੱਤਾ ਜੂਸ ਜੀ ਆਪਾਂ ਸੁੱਖ ਨਾਲ ਵਾਧੂ। ਤੇ ਬਹੁਤ ਸਾਰਾ ਧੰਨਵਾਦ ਉਹਨਾਂ ਮਿੱਤਰਾਂ ਦਾ, ਸਾਰੇ ਵੀਰਾਂ ਦਾ ਜਿਹੜੇ ਖਾਈਓ ਭੱਜ ਭੱਜ ਕੇ ਮਿਲੇ। ਇੱਧਰ ਨਦੀ ਕਿਨਾਰੇ ਬੈਠ ਕੇ ਖਾਣ ਦਾ ਨਜ਼ਾਰਾ ਆ ਰਿਹਾ। ਸਮਾਂ ਇਸ ਵੇਲੇ ਸਹੀ ਸਾਢੇ ਤਿੰਨ ਵਜੇ ਦਾ ਹੋਇਆ ਤੇ ਕੱਲ੍ਹ ਸਾਢੇ ਤਿੰਨ ਵਜੇ ਹੀ ਆਪਾਂ ਇਸ ਪਿੰਡੋਂ ਗਏ ਸੀ। ਇੱਧਰ ਨਵੇਂ ਪੁਲ ਦਾ ਨਵੇਂ ਪੁਲ ਦਾ ਕੰਮ ਚੱਲੀ ਜਾਂਦਾ, ਇੱਧਰ ਨਾਲ ਨਾਲਾ ਵਗੀ ਜਾਂਦਾ। ਤੇ ਭਾਈ ਇੱਧਰਲੇ ਪਾਕਿਸਤਾਨ ਦੇ ਬਾਰਡਰ ਤੇ ਲਾਸਟ ਪਿੰਡ ਵਰਸ਼ੀ, W A R S H I, ਤੇ ਆ ਵਰਸ਼ੀ ਦਾ ਮੰਦਿਰ। ਤੇ ਇੱਥੇ ਸੁਣਦੇ ਆ ਇੱਕੋ ਹੀ ਘਰ ਆ ਭਾਈ ਇਸ ਪਿੰਡ। ਹਾਂ ਤਾਂ ਜਿਵੇਂ ਇੱਧਰ ਕੈਂਪ ਜਿਹਾ ਲੱਗੀ ਜਾਂਦਾ ਕੋਈ ਬੀ ਆਰ ਓ ਵਗੈਰਾ ਦਾ ਜਿਵੇਂ, ਆਹ ਘਰ ਆ ਇੱਧਰ।
ਕੱਲ੍ਹ ਖੜ੍ਹ ਕੇ ਵੀ ਗਿਆ ਸੀ ਇੱਥੇ ਮੈਂ, ਪਰ ਕੋਈ ਦਿਖਿਆ ਨਹੀਂ। ਉਹ ਕੈਂਪ ਜੀ ਇੱਥੇ ਰਹਿਣ ਨੂੰ ਹੋਮ ਸਟੇ ਮਿਲ ਜਾਂਦਾ, ਪਰ ਨੈਟਵਰਕ ਨਹੀਂ ਮਿਲਦਾ। ਨੈਟਵਰਕ ਵੱਲੋਂ ਕੰਮ ਠੱਪ ਹੈ ਇੱਥੇ। ਤਾਂ ਹੀ ਮੈਂ ਕੱਲ੍ਹ ਦੇਖੀ ਜਾਊਗੀ ਕਹਿ ਕੇ ਅਗਲਾ ਗੇਅਰ ਪਾ ਲਿਆ ਸੀ ਸਿੱਧਾ ਬੇਸ ਕੈਂਪ ਵੱਲ। ਸੋਹਣਾ ਰਿਹਾ ਖੈਰ ਉੱਧਰਲਾ ਸਫ਼ਰ। ਐਂ ਢਾਲ ਜੀ ਆ ਜਾਂਦੀ ਹੈ, ਦਮ ਦਵਾ ਦਿੰਦੀ ਹੈ ਵਧੀਆ। ਅੱਠ ਵੱਜ ਕੇ ਅੱਠ ਮਿੰਟਾਂ ਦਾ ਸਮਾਂ ਹੋ ਗਿਆ ਬਈ, ਤੇ ਆਪਾਂ ਉਸੇ ਘਰੇ ਹੀ ਆ ਗਏ ਪਰਸੋਂ ਜਿੱਥੇ ਰਹਿ ਕੇ ਗਏ ਸੀ। ਜਿਹੜੇ ਬੂਟੇ ਤੋਂ ਸਿਓ ਤੋੜ ਕੇ ਲਗਾਏ ਸੀ, ਉਹੀ ਸਿਓਆਂ ਦੇ ਬੂਟੇ ਕੋਲੇ ਫਿਲਹਾਲ ਖੜ੍ਹੇ ਹੈਗੇ। ਤੇ ਸਹੀ ਘੰਟਾ ਹੋ ਗਿਆ ਮੈਨੂੰ ਇੱਥੇ ਆਏ ਨੂੰ, ਤੇ ਅੱਜ ਪੰਜ ਘੰਟੇ ਚੱਲਿਆ ਮੈਂ ਪੂਰਾ, ਮਤਲਬ ਲਗਾਤਾਰ ਵਾਲੀ ਗੱਲਬਾਤ ਹੀ ਸੀ। ਦੋ ਵੱਜ ਕੇ ਪੰਜਾਂ ਮਿੰਟਾਂ ਤੋਂ ਉੱਥੋਂ ਬੇਸ ਕੈਂਪ ਤੋਂ ਨਿਕਲਿਆ ਸੀ। ਮਿੱਤਰ ਕੋਲੇ ਕਾਫੀ ਗੱਲਾਂ ਬਾਤਾਂ ਕਰੀਆਂ ਮੈਂ, ਤੇ ਉੱਥੋਂ ਆਉਣ ਨੂੰ ਮੇਰਾ ਵੀ ਮਨ ਨਹੀਂ ਕਰਦਾ ਸੀ, ਤੋਰਨ ਨੂੰ ਉਹਦਾ ਵੀ ਨਹੀਂ ਜੀਅ ਕਰਦਾ ਸੀਗਾ। ਤੇ ਪਰ ਫਿਰ ਵੀ ਅੱਜ ਮੈਂ ਖਿੱਚੀ ਆਇਆ, ਰਾਹ 'ਚ ਬਾਹਲਾ ਖੜ੍ਹਾ ਨਹੀਂ, ਪਾਣੀ ਪੀਂਦਾ ਸੀ, ਇੱਕ ਦੋ ਥਾਂ ਬਾਰ ਥਾਂ ਕਰਕੇ ਮਾੜਾ ਮੋਟਾ ਖਾਧਾ ਪੀਤਾ, ਤੇ ਸੱਠ ਕਿਲੋਮੀਟਰ ਪੰਜਾਂ ਘੰਟਿਆਂ 'ਚ ਨਿਕਲ ਗਈ ਇੱਧਰ ਨੂੰ। ਫਿਰ ਅੱਜ ਕੁਛ ਦੇਖਣ ਨੂੰ ਹੈ ਨਹੀਂ ਸੀ, ਉਸੇ ਰਾਹ 'ਤੇ ਗਏ ਸੀ, ਉਸੇ ਰਾਹ 'ਤੇ ਆਏ ਹੈਗੇ। ਤੇ ਫਿਲਹਾਲ ਟਿਕਾਣਾ ਕਰਦੇ ਹਾਂ ਅੰਦਰ, ਤੇ ਸਾਈਕਲ ਵੀ ਆਪਣਾ ਉਦੋਂ ਦਾ ਹੀ ਖੜ੍ਹਾ। ਚਾਹ ਪਾਣੀ ਪੀ ਕੇ ਇੱਕ ਦੋ ਮਿੱਤਰਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀ ਇੱਥੇ ਖੜ੍ਹੇ। ਤੇ ਆਪਾਂ ਇੰਸਟਾਗ੍ਰਾਮ 'ਤੇ ਜ਼ਰੂਰ ਫੋਲੋ ਕਰ ਲਿਓ, ਜਿਹੜੇ ਯੂਟਿਊਬ ਵਾਲਿਆਂ ਨੇ ਨਹੀਂ ਕਰਿਆ ਉਸੇ ਖਾਤੇ 'ਤੇ। ਪਰਸੋਂ ਵਾਲੇ ਥਾਂ ਟਿਕਾਣੇ ਹੀ ਲਾਤਾ ਸਾਈਕਲ ਆ, ਵੱਧ ਰਹੀ ਹੈ ਥੱਲੇ ਖੜਾ ਰਹੂ, ਇੱਕ ਅੱਧਾ ਬੈਗ ਲਾ ਲਾਂਗੇ ਜਿੰਨੀ ਕਿ ਆਪਾਂ ਨੂੰ ਲੋੜ ਹੈ। ਹਾਂ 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 ਹਾਂ। ਸਵਾ ਕੁ ਅੱਠ ਵਜੇ ਦਾ ਵੇਲਾ ਹੋ ਗਿਆ। ਆਉਂਦੇ ਸਾਰ ਭਾਈ ਪ੍ਰਸ਼ਾਦੇ ਪਾਣੀ ਤੇ ਡਿੱਗ ਪਏ। ਹੈਲੋ। ਤੇ ਭਾਈ ਮਿੱਤਰ ਇਜ਼ਰਾਈਲ ਤੋਂ ਇੱਥੇ ਰਹਿੰਦੇ ਨੇ, ਤੇ ਹੋਮ ਸਟੇ ਦਾ ਇਹ ਉਹਦੇ ਪਹਿਲਾਂ ਵੀ ਆਪਾਂ ਇੱਕ ਦੋ ਵਾਰੀ ਗੱਲ ਕਰੀਏ, ਇਹ ਹੁੰਦਾ ਕਿ ਸਾਰੇ ਭਾਈ ਰਲ ਮਿਲ ਕੇ ਇਕੱਠੇ ਬੈਠ ਕੇ ਖਾਣਾ ਖਾਂਦੇ ਹੁੰਦੇ ਨੇਗੇ। ਠੀਕ ਹੈ ਜੀ ਤੁਸੀਂ ਤੇ ਇਹਨਾਂ ਦਾ ਹੋਮ ਸਟੇ ਜੂਲੇ ਜੀ, ਇਹਨਾਂ ਕੋਲੇ ਉਸ ਦਿਨ ਆਪਾਂ ਪਰਸੋਂ ਰਾਤ ਰਹਿ ਕੇ ਗਏ ਸੀ, ਤੇ ਅੱਜ ਫਿਰ ਇੱਥੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਤੇ ਉਸ ਦਿਨ ਆਪਾਂ ਨੂੰ ਰਹਿ ਕੇ ਵਧੀਆ ਲੱਗਿਆ ਸੀਗਾ। ਕੀ ਹੈ ਬਲਦੀਪਾ, ਬਲਤੀਪਾ ਹੋਮ ਸਟੇ, ਇਹ ਕਿਆ ਹੈ, ਪੈਨਾਮਿਕ ਜੀ ਜੀ ਜੀ। Nice to meet you bro. Thank you, thank you.
על בחורה שלא מזמן הכרתי, מזמן יצא לי, ואותה אני פוגש בבר כל לילה, והיא הייתה יפה קצת משונה, וגם הכוכבים דולקים על אש קטנה. ו... לא, וזה עוד פעם, הסיפור שלי הוא קצת מוזר, מוזר, על בחורה שלא מזמן הכרתי, ואותה אני פוגש בבר כל לילה, והיא הייתה מזן מוזר מזן, כי את הכסף היא דרשה במזומן. היא הייתה יפה קצת משונה, וגם הכוכבים דולקים על אש קטנה, וגם הכוכבים דולקים על אש קטנה.
Very nice. Good. What your name?
אופיר.
Ofi?
אופיר.
Ophir.
אופיר.
Okay, thank you. ਸੋਹਣਾ ਰੰਗ ਬੰਨ ਰੱਖਿਆ ਬਈ ਇਹਨਾਂ ਨੇ ਤੇ ਗਾਣੇ ਵਜਾਣੇ ਵੀ ਸ਼ੁਰੂ ਹੋ ਗਏ। ਗਾਣਿਆਂ ਦਾ ਸ਼ੌਂਕ ਆ ਕਹਿੰਦੇ ਸਾਨੂੰ ਭਾਈ, ਤੇ ਚਾਹ ਕਹਿੰਦੇ ਸੀ ਪੀਵਾਂਗੇ, ਮੈਂ ਕਿਹਾ ਮੈਂ ਵੀ ਪੀਊਂਗਾ।
Thank you.
Mint tea.
אוקיי? זהו, מה אנחנו רוצים?
Thank you.
מקומי תמיד יהיה לצידה, נגדל ביחד עציצים, נאהב כמו שרק אנחנו יודעים, נשב במרפסת מקובלים, אני אשיר אתה תנגן, ונכתוב המון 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 שירים, המון המון שירים, המון המון שירים.
Very nice. ਐ ਬੰਨ ਰੱਖਿਆ ਰੰਗ ਬਈ ਇਹਨਾਂ ਨੇ, ਸੋਹਣੇ ਗਾਉਣ ਵਜਾਉਣ ਸੁਣਾਈ ਜਾਂਦੇ ਆ। ਅ, ਸਮਝ ਤਾਂ ਡੱਕੇ ਦੀ ਨਹੀਂ ਆਉਂਦੀ, ਪਰ ਮਿਊਜ਼ਿਕ ਵਧੀਆ ਹੈਗਾ ਤੇ ਬ- ਆਵਾਜ਼ ਵੀ ਚੰਗੀ ਹੈ। ਬਸ ਬੈਠੇ ਆਡੀਅੰਸ ਬਣ ਕੇ ਇੰਜੋਏ ਕਰ ਰਹੇ ਹੈਗੇ ਤੇ ਬਾਕੀ ਇਹ ਲੋਟ ਆ ਕੰਮ ਬਈ। Thank you.
Thank you.
ਸਮਾਂ ਬਈ ਸਾਢੇ ਦਸ ਵਜੇ ਦਾ ਹੋ ਗਿਆ ਤੇ ਕਾਫੀ ਟਾਈਮ ਬੈਠੇ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਤੇ ਉਹਨਾਂ ਦੇ ਗਾਣੇ ਸੁਣੀ ਗਏ ਤੇ ਫਿਲਹਾਲ ਆ ਗਏ ਕਮਰੇ 'ਚ। ਤੇ ਇੱਥੇ ਹੀ ਬਈ ਆਪਣਾ ਅੱਜ ਦਾ ਬਲੌਗ ਸਮਾਪਤ ਹੁੰਦਾ। ਤੇ ਇੰਨੀ ਕੁ ਗੱਲਬਾਤ ਸੀਗੀ ਅੱਜ ਦੀ ਆਪਣੇ ਬਲੌਗ ਦੀ, ਬਾਹਲਾ ਰਿਕਾਰਡ ਨਹੀਂ ਕਰਿਆ ਆਉਂਦੇ ਹੋਏ ਰਾਹ 'ਚ। ਤੇ ਉਮੀਦ ਕਰਦੇ ਹਾਂ ਫਿਰ ਵੀ ਤੁਹਾਨੂੰ ਗੱਲਬਾਤ ਠੀਕ ਲੱਗੂਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਹਾਈਪ ਕਰ ਦਿਓ ਜਿਹੜੇ ਨੇ ਨਹੀਂ ਕਰੀ, ਤੇ ਸਬਸਕ੍ਰਾਈਬ ਕਰ ਲਿਓ ਬਾਈ ਜਿਹੜੇ ਰਹਿੰਦੇ ਆ। ਤੇ ਮਿਲਦੇ ਆ ਕੱਲ੍ਹ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਬਲੌਗ ਦੇ ਨਾਲ। ਕੱਲ੍ਹ ਨੂੰ ਫੇਰ ਹਜੇ ਆਪਣੀ ਵਾਪਸੀ ਹੈ ਇਸੇ ਰਾਹ 'ਤੇ, ਫਿਰ ਆਪਾਂ ਨਵੇਂ ਰੋਡ 'ਤੇ ਪੈ ਜਾਂਗੇ, ਇਹ ਬਰੀਲਾ ਪਾਸ ਵਾਲੇ 'ਤੇ ਤੇ ਪੈਂਗੋਂਗ ਲੇਕ ਵਾਲੇ ਪਾਸੇ ਵਧਾਂਗੇ, ਜਿਵੇਂ ਪਹਿਲਾਂ ਆਪਾਂ ਗੱਲ ਕਰੀ ਸੀ। ਤੇ ਫਿਲਹਾਲ ਸਮਾਪਤ ਅੱਜ ਦਾ ਪ੍ਰੋਗਰਾਮ, ਮਿਲਦੇ ਹਾਂ ਸਵੇਰੇ ਸੱਤ ਵਜੇ ਨਵੇਂ ਨਕੋਰ ਬਲੌਗ ਦੇ ਨਾਲ। ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।